ਹਕੂਮਤਾਂ ਨੂੰ ਸੂਰਮੇ, ਯੋਧੇ ਜਾਂ ਜੁਝਾਰੂ ਬੰਦਿਆਂ ਦੀ ਲੋੜ ਨਹੀਂ ਹੁੰਦੀ। ਹਕੂਮਤਾਂ ਕਦਰ ਕਰਦੀਆਂ ਹੁੰਦੀਆਂ ਟੌਟਾਂ ਦੀ, ਠੱਗਾਂ ਦੀ, ਬੇਈਮਾਨਾਂ ਦੀ। ਅੰਗਰੇਜ਼ਾਂ ਨੇ ਕਦਰ ਕੀਤੀ ਸੀ ਨਾ ਧਿਆਨ ਸਿੰਘ ਡੋਗਰੇ ਦੀ, ਤੇ ਜਿਹਦਾ ਖਾਂਦਾ ਸੀ ਉਹਦੀ ਥਾਲੀ 'ਚ ਕਿੱਡਾ ਛੇਕ ਕੀਤਾ, ਰਾਜ ਨਹੀਂ ਖਤਮ ਕੀਤਾ ਰਣਜੀਤ ਸਿੰਘ ਦਾ। ਜਿਸ ਦਿਨ ਸ਼ੇਰੇ ਪੰਜਾਬ ਦਾ ਰਾਜ ਖਤਮ ਹੋਇਆ, ਬਾਰਾਂ ਕਰੋੜ ਦਾ ਖਜ਼ਾਨਾ ਸੀ ਖਾਲਸਾ ਰਾਜ ਦਾ, ਸਵਾ ਤਿੰਨ ਲੱਖ, ਸਾਢੇ ਤਿੰਨ ਲੱਖ ਦੀ ਆਮਦਨ ਸੀ, ਇੱਕ ਲੱਖ ਚਾਲੀ ਹਜ਼ਾਰ ਮੁਰੱਬਾ ਮੀਲ ਤੇ ਖਾਲਸੇ ਦਾ ਨਿਸ਼ਾਨ ਝੂਲਦਾ ਸੀ, ਸਵਾ ਲੱਖ ਘੋੜਸਵਾਰ ਫੌਜ ਸੀ। ਮਹਾਰਾਜਾ ਰਣਜੀਤ ਸਿੰਘ ਜਿਹਦੇ ਮੱਥੇ ਦੀ ਤਿਉੜੀ ਵੇਖ ਕੇ ਕਰੋੜਾਂ ਸੂਰਮਿਆਂ ਦੀਆਂ ਕਮਾਨਾਂ ਝੁਕ ਜਾਂਦੀਆਂ ਸੀ, ਜਿਹਦੇ ਘੋੜਿਆਂ ਦੇ ਸੰਮਾਂ ਦੀ ਆਵਾਜ਼ ਸੁਣ ਕੇ ਹਕੂਮਤਾਂ ਦੇ ਤਖਤ ਹਿੱਲ ਜਾਂਦੇ ਸੀ, ਉਸ ਰਾਜ ਨੂੰ ਮਲੀਆ ਮੇਟ ਕਰਨ ਵਾਸਤੇ ਗਦਾਰ ਨੇ ਕੋਈ ਬਹੁਤਾ ਟਾਈਮ ਨਹੀਂ ਲਾਇਆ। ਕਦੇ ਦੁਨੀਆ 'ਚ ਕਿਸੇ ਨੇ ਸੋਚਿਆ ਸੀ ਵੀ ਖਾਲਸਾ ਰਾਜ ਖਤਮ ਹੋ ਜਾਊਗਾ, ਇੰਨਾ ਪਾਵਰਫੁਲ ਰਾਜ? ਬਰਤਾਨੀਆ ਤੋਂ ਬਾਅਦ ਦੂਜੀ ਸਭ ਤੋਂ ਪਾਵਰਫੁਲ ਹਕੂਮਤ, ਪਰ ਖਤਮ ਕੀਤੀ ਗਦਾਰਾਂ ਨੇ। ਸੋ ਇਹੋ ਜਿਹੇ ਬੰਦਿਆਂ ਨੂੰ ਪਾਲ ਕੇ ਦੁਨੀਆ ਤੇ ਰਾਜ ਕਰਦੀਆਂ ਹੁੰਦੀਆਂ ਹਕੂਮਤਾਂ।